ਬਹੁਜਨ ਸਮਾਜ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਕੁਲਵੰਤ ਸਿੰਘ ਮੇਹਤੋ ਦੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰਦਿਆਂ ਹਲਕਾ ਸਾਹਨੇਵਾਲ ਦੀ ਲੀਡਰਸ਼ਿਪ ਦੇ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਦਾ ਆਯੋਜਨ ਕੀਤਾ ਗਿਆ। ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਬਸਪਾ ਦੀ ਟਿਕਟ ਉੱਤੇ ਸਾਲ 2017 'ਚ ਚੋਣ ਲੜ ਚੁੱਕੇ ਸੀਨੀਅਰ ਆਗੂ ਸੁਰਿੰਦਰ ਕੁਮਾਰ ਮੇਹਰਬਾਨ ਦੀ ਟੀਮ ਦੇ ਵੱਲੋਂ ਮੇਹਰਬਾਨ ਦੇ ਵਿੱਚ ਪਹਿਲੀ ਭਰਵੀਂ ਮੀਟਿੰਗ ਕਰਵਾਈ ਗਈ, ਜਿਸ ਨੂੰ ਸੰਬੋਧਨ ਕਰਦਿਆਂ ਉਮੀਦਵਾਰ ਕੁਲਵੰਤ ਸਿੰਘ ਮੇਹਤੋ ਨੇ ਕਿਹਾ ਕਿ ਦੇਸ਼ ਅਤੇ ਭਾਰਤੀ ਸੰਵਿਧਾਨ ਨੂੰ ਕੇਵਲ ਭਾਜਪਾ ਤੋਂ ਹੀ ਨਹੀਂ, ਕਾਂਗਰਸ, ਆਪ ਤੇ ਅਕਾਲੀ ਦਲ ਵੀ ਸੰਵਿਧਾਨ ਵਿਰੋਧੀ ਹਨ ਅਤੇ ਇਹਨਾਂ ਸਾਰਿਆਂ ਤੋਂ ਸੰਵਿਧਾਨ ਨੂੰ ਖਤਰਾ ਹੈ। ਉਹਨਾਂ ਕਿਹਾ ਕਿ ਸੰਵਿਧਾਨ ਦੀ ਅਸਲ ਪਹਿਰੇਦਾਰ ਬਸਪਾ ਹੈ, ਇਸ ਲਈ ਲੋਕ ਇਸ ਵਾਰ ਹਾਥੀ ਦਾ ਬਟਨ ਦਬਾ ਕੇ ਇਸ ਨੂੰ ਜਿਤਾਉਣ ਤੇ ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੁਮਾਰੀ ਮਾਇਆਵਤੀ ਨੂੰ ਬਣਾਉਣ।
ਹਲਕਾ ਸਾਹਨੇਵਾਲ ਦੇ ਪਿੰਡ ਮੇਹਰਬਾਨ ਦੇ ਵਿੱਚ ਪਹੁੰਚੇ ਹਾਂ। ਸੋ ਸਾਡੇ ਨਾਲ ਬਾਈ ਲਾਭ ਸਿੰਘ ਜੀ ਭਾਮੀਆਂ, ਜ਼ਿਲ੍ਹਾ ਪ੍ਰਧਾਨ ਹਰਭਜਨ ਸਿੰਘ ਦੁੱਲਵਾਂ ਜੀ, ਸਰਦਾਰ ਕਾਲਾ ਜੀ ਤੇ ਸ੍ਰੀ ਸੁਰਿੰਦਰ ਮੇਹਰਬਾਨ ਜੀ ਸਾਰੇ ਇੱਥੇ ਪਹੁੰਚੇ ਆ ਤੇ ਸਾਰਿਆਂ ਨੇ ਇਸ ਮੀਟਿੰਗ ਦੇ ਵਿੱਚ ਸੰਕਲਪ ਲਿਆ ਹੈ ਕਿ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਹਲਕਾ ਸਾਹਨੇਵਾਲ ਤੋਂ ਜਿਤਾ ਕੇ ਭੇਜਾਂਗੇ।
ਕੀ ਕੀ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਸਾਡੇ ਮੇਨ ਮੁੱਦੇ ਸਿੱਖਿਆ ਦਾ ਪ੍ਰਬੰਧ ਵਧੀਆ ਕਰਨਾ, ਪੜ੍ਹਾਈ ਦਾ ਪ੍ਰਬੰਧ ਵਧੀਆ ਕਰਨਾ, ਸਿਹਤ ਸਹੂਲਤਾਂ, ਹਸਪਤਾਲਾਂ ਦਾ ਪ੍ਰਬੰਧ ਵਧੀਆ ਕਰਨਾ, ਪੜ੍ਹੇ ਲਿਖੇ ਬੱਚਿਆਂ ਲਈ ਨੌਕਰੀਆਂ ਦਾ ਪ੍ਰਬੰਧ ਕਰਨਾ ਤੇ ਜਿਹੜੇ ਲੋਕ ਗੁੰਡਾਗਰਦੀ ਕਰਦੇ ਆ, ਬਦਮਾਸ਼ੀ ਕਰਦੇ ਆ, ਨਸ਼ੇ ਵੇਚਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਣਾ, ਇਹ ਮੇਨ ਮੁੱਦੇ ਹੋਣਗੇ।
ਜੀ।
ਮੈਂ ਹਰਭਜਨ ਸਿੰਘ ਦੁੱਲਵਾਂ, ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ। ਜਿਹੜਾ ਸਾਡਾ ਦੂਸਰਾ ਰਾਊਂਡ ਹੈ ਜੀ, ਅਸੀਂ 4 ਤਰੀਕ ਤੋਂ ਬੱਸੀ ਤੋਂ ਸ਼ੁਰੂ ਕਰਿਆ ਸੀ ਤੇ ਸਾਡਾ ਜਿਹੜਾ ਰਾਊਂਡ, ਦੂਸਰਾ ਰਾਊਂਡ ਚੱਲਿਆ 14 ਤਰੀਕ ਤੋਂ, 13 ਤੱਕ ਸਮਾਪਤੀ ਸੀ। ਦੂਸਰਾ ਰਾਊਂਡ 14 ਤੋਂ ਚੱਲ ਪਿਆ। ਅੱਜ ਅਸੀਂ, ਕੱਲ੍ਹ ਨੂੰ ਸਾਡਾ ਆਖਰੀ ਪੜਾਅ ਖੰਨਾ ਵਿਧਾਨ ਸਭਾ ਦਾ। ਜਦੋਂ ਅਸੀਂ ਜਾਂਦੇ ਹਾਂ, ਪਿੰਡ ਪਿੰਡ ਜਾਂਦੇ ਹਾਂ, ਤਾਂ ਜਿਹੜੇ ਸਾਡੇ ਵਰਕਰ ਲੀਡਰ ਸਾਹਿਬਾਨ ਆ, ਜਿੱਦਾਂ ਕਿ ਅੱਜ ਸਾਹਨੇਵਾਲ 'ਚ ਪਹੁੰਚੇ ਹਾਂ, ਸਾਹਨੇਵਾਲ ਵਿਧਾਨ ਸਭਾ ਪਹੁੰਚੇ ਹਾਂ। ਸਾਡੀ ਸਾਹਨੇਵਾਲ ਦੀ ਵਿਧਾਨ ਸਭਾ ਸਾਰੀ ਹੀ ਪੱਬਾਂ ਭਾਰ ਲੱਗੀ ਹੋਈ ਆ ਔਰ ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੀ ਹੈ। ਲੰਮੇ ਕਾਫੀ ਸਮੇਂ ਤੋਂ, ਦਿਨਾਂ ਤੋਂ ਤਿਆਰੀ ਹੋ ਰਹੀ ਆ ਤੇ ਅੱਜ ਜਿਹੜੇ 20-25 ਪ੍ਰੋਗਰਾਮ ਰੱਖੇ ਨੇ, ਮੈਂ ਧੰਨਵਾਦੀ ਹਾਂ ਲੀਡਰਸ਼ਿਪ ਸਾਹਨੇਵਾਲ ਦਾ ਤੇ ਧੰਨਵਾਦੀ ਹਾਂ ਜਿਹੜੇ ਇੱਥੋਂ ਸ਼ੁਰੂ ਕੀਤਾ ਮੇਹਰਬਾਨ ਤੋਂ ਤੇ ਐਂਡ ਦਾ ਜਿਹੜਾ ਪ੍ਰੋਗਰਾਮ ਆ, ਜਿਹੜੇ ਸਾਰੇ ਹੀ ਭਰਵੇਂ ਪ੍ਰੋਗਰਾਮ ਹੋ ਰਹੇ ਨੇ, ਭਰਵਾਂ ਇਕੱਠ ਹੋ ਰਿਹਾ। ਲੋਕ ਆ ਜਿਹੜੇ ਤੜਫੇ ਪਏ ਆ, ਉਹ ਕਹਿੰਦੇ ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ, ਐਤਕੀ ਜਿਹੜਾ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾ ਕੇ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਦੀ ਜਿਹੜੀ ਤਰੀਕ 1 ਜੂਨ ਆ, ਉਸ ਦਿਨ ਅਸੀਂ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਪੀਐਮ ਬਣਾ ਕੇ ਤੇ ਸਰਦਾਰ ਕੁਲਵੰਤ ਸਿੰਘ ਮੇਹਤੋ ਜੀ ਨੂੰ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿਤਾ ਕੇ ਅਸੀਂ ਆਪਣੇ ਦੁੱਖਾਂ ਦਾ ਅੰਤ ਕਰਨਾ।
ਬਹੁਤ ਹੀ ਵੱਡੀ ਪੱਧਰ ਤੇ ਲੋਕ ਨੇ ਜੋ ਬਹੁਜਨ ਸਮਾਜ ਪਾਰਟੀ ਦਾ ਸਾਥ ਦੇ ਰਹੇ ਹਨ।
ਕਿਹੜੇ ਕਿਹੜੇ ਪਿੰਡ ਨੇ?
ਪਿੰਡ ਅਸੀਂ ਜੀ ਇੱਥੋਂ ਮੇਹਰਬਾਨ ਤੋਂ ਸੀੜਾ, ਬਾਜੜਾ, ਫਿਰ ਉਧਰ ਚੌਂਤਾ, ਚੌਂਤੇ ਤੋਂ ਬਾਅਦ ਰਤਨਗੜ੍ਹ, ਕੂਮ ਕਲਾਂ, ਹੋਰ ਉਧਰੋਂ ਕਈ ਵੀ ਜਾਣੀ ਇਸ ਤਰ੍ਹਾਂ 20-25 ਪਿੰਡ ਅਸੀਂ ਕਵਰ ਕਰਨੇ ਨੇ।
ਲੋਕਾਂ ਦਾ ਵਿਵਹਾਰ ਕਿਹੋ ਜਿਹਾ?
ਲੋਕਾਂ ਦਾ ਦੇਖੋ ਜੀ, ਉਹ ਹੋਰ ਤਾਂ ਹੁਣ ਸਾਰੇ ਪਾਸੇ ਉਹਨਾਂ ਨੇ ਲੋਕਾਂ ਨੂੰ ਪਰਤਿਆ ਲਿਆ, ਪਰਖ ਲਿਆ। ਸਾਡੇ ਸਮਾਜ ਨੂੰ ਹੁਣ ਸੱਚ ਦਾ ਪਤਾ ਲੱਗ ਗਿਆ ਵੀ ਇਹ ਸਾਰੇ ਲੁਟੇਰੇ ਨੇ, ਸਾਨੂੰ ਝੂਠੇ ਵਾਅਦੇ ਲਾਰੇ ਹਰ ਵਾਰ ਇਹ ਲਾ ਕੇ ਲੁੱਟ ਕੇ ਲੈ ਜਾਂਦੇ ਨੇ। ਬਈ ਇਸ ਵਾਰ ਤਾਂ ਆਪਾਂ ਜਿਹੜੀ ਗਰੀਬਾਂ ਦੀ ਪਾਰਟੀ ਆ, ਗੁਰੂਆਂ ਦੀ ਸੋਚ ਨੂੰ ਲੈ ਕੇ ਚੱਲੀ ਹੋਈ ਪਾਰਟੀ ਆ, ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਾ।
ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕਿੱਥੇ ਹੋਈ ਆ, ਕਿੰਨੇ ਕੁ ਲੋਕ ਇਕੱਠੇ ਹੋਏ ਨੇ, ਕੀ ਰਿਸਪੌਂਸ ਦਿੱਤਾ ਹੈ?
ਬਹੁਜਨ ਸਮਾਜ ਪਾਰਟੀ ਹਲਕਾ ਫਤਿਹਗੜ੍ਹ ਸਾਹਿਬ ਤੋਂ ਇਹ ਸਤਿਕਾਰਯੋਗ ਸਾਡੇ ਕੈਂਡੀਡੇਟ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੇਹਤੋ ਜੀ, ਉਹ ਸਾਡੇ ਦਰਮਿਆਨ ਅੱਜ ਇੱਥੇ ਹਲਕਾ ਸਾਹਨੇਵਾਲ ਦਾ ਉਹ ਟੂਰ ਲਾਉਂਦੇ ਲਾਉਂਦੇ ਅੱਜ ਜਿਹੜਾ ਸਾਡਾ ਮੇਹਰਬਾਨ ਨਗਰ ਵਿਖੇ ਪਹੁੰਚੇ ਇੱਥੇ ਸਾਡੇ ਕੋਲ, ਔਰ ਸਾਰੇ ਮਹੱਲੇ ਨੇ, ਸਾਰੇ ਹੋਰ ਜਿੰਨੇ ਸਾਡੇ ਸਤਿਕਾਰਯੋਗ ਸਾਰੇ ਵੋਟਰ ਸਾਥੀ ਸੀ, ਸੂਝਵਾਨ ਬੁੱਧੀਜੀਵੀ ਲੋਕ, ਉਹਨਾਂ ਨੇ ਇਹਨਾਂ ਨੂੰ ਜੀ ਆਇਆਂ ਕਿਹਾ ਔਰ ਆਸ਼ਵਾਸਨ ਦਿੱਤਾ ਕਿ ਇਸ ਵਾਰ ਜਿਹੜਾ ਬਹੁਤ ਸਾਰੀਆਂ ਪਾਰਟੀਆਂ ਨੂੰ ਅਜ਼ਮਾ ਲਿਆ, ਬਹੁਤ ਸਾਰੇ ਲੋਕਾਂ ਨੂੰ ਦੇਖ ਲਿਆ, ਝੂਠੇ ਵਾਅਦੇ ਲਾਰਿਆਂ ਨੂੰ ਅੱਜ ਤੱਕ ਪਰਖ ਕੇ ਦੇਖ ਲਿਆ ਲੋਕਾਂ ਨੂੰ, ਤੇ ਇਸ ਵਾਰ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਨੂੰ ਚੋਣ ਨਿਸ਼ਾਨ ਹਾਥੀ ਦਾ ਬਟਨ ਦਬਾ ਕੇ ਇੱਥੋਂ ਜਿਹੜਾ ਆਪਣਾ ਕੈਂਡੀਡੇਟ ਸਰਦਾਰ ਸਾਹਿਬ ਨੂੰ ਜਿਤਾ ਕੇ ਭੈਣ ਕੁਮਾਰੀ ਮਾਇਆਵਤੀ ਦੇ ਹੱਥ ਮਜ਼ਬੂਤ ਕਰਨੇ ਹਨ।
ਓਕੇ।